ਲੱਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਫਿਰਦਾ ਪਚਵੰਜਾ, ਅੱਜ ਹੋਰ ਰੰਗ ਦਾ, ਨਾ ਨੀਲਾ ਨਾ ਫਿੱਕਾ ਨਾ ਗੂੜਾ ਹੈ, ਪਚਵੰਜਾ ਬਾਹੀ ਜਾਂਦੇ ਆ। ਤੇ ਗਰਮੀ ਅੱਜ ਕਿੰਨੀ ਕੁ ਹੋਊ ਪੀਤ?
ਅੱਜ ਹੋਊਗੀ ਤਰੇਹਠ ਡਿਗਰੀ ਹੋਊ, ਮੈਨੂੰ ਤਾਂ ਲੱਗਦਾ ਤਕਰੀਬਨ ਤੀਹ ਤੋਂ ਨਹੀਂ ਬਾਈ, ਤਰੇਹਠ ਤਰੂਠ ਡਿਗਰੀ ਹੋਊਗੀ।
ਤਰੇਹਠ ਡਿਗਰੀ, ਤਰੇਹਠ ਡਿਗਰੀ ਗਰਮੀ ਆ। ਕਹੀਆਂ ਛੱਡ ਕੇ ਅਸੀਂ ਭੱਜਿਆ ਏ, ਉਹ ਪਈਆਂ ਕਹੀਆਂ, ਇੱਕ ਬੂਟੇ ਦੀ ਕਹੀ, ਇੱਕ ਮੇਰੀ ਕਹੀ।
ਏਸੀ ਦੀ ਥਾਂ 'ਚ ਬੈਠੇ ਆ, ਏਸੀ ਦੀ ਥਾਂ 'ਚ ਬੈਠੇ ਆ ਇੱਧਰ, ਏਸੀ ਲੱਗਿਆ ਪਿਆ ਤਾਂ।
ਤੇ ਏਸੀ, ਹਾਂ ਏਸੀ ਲੱਗਿਆ ਪਿਆ ਇੱਥੇ, ਵਧੀਆ ਠੰਡ ਹੈ।
ਹਾਂ,
ਇੱਧਰ ਗਿਆਨੀ ਸਾਹਿਬ ਖੜੇ ਨੇ। ਗਿਆਨੀ ਸੁਣਾ ਕੋਈ ਸਮਾਚਾਰ?
ਕੋਈ ਸਮਾਚਾਰ ਨਹੀਂ ਅੱਜ ਦਾ ਬਾਈ, ਮਾੜੇ ਜਿਹੇ ਬੱਦਲ ਹੋਣ ਤੇ ਕਣੀ ਪੈਣ ਦੇ, ਫੇਰ ਸਮਾਚਾਰ ਕੱਢਾਂਗੇ ਕੋਈ।
ਹੂੰ
ਫੇਰ ਫੇਰ ਲੂਣ ਬਣਾ ਕੇ ਖਾਵਾਂਗੇ।
ਅੱਜ ਤਾਂ ਕਹਿੰਦੇ ਰੱਬ ਨੂੰ ਕਹਿੰਦੇ ਡੱਕਦੇ, ਅੱਜ ਤਾਂ ਬਾਤਾ ਅਸੀਂ, ਹੈਨਾ?
ਅੱਜ ਤਾਂ ਜੇ ਗੋਡੇ ਗੋਡੇ ਚਾੜ ਦੇ ਯਾਰ ਆ ਜੀ ਹੈਂ, ਅੱਜ ਕੋਈ ਦਿੱਕਤ ਨਹੀਂ, ਤਾਂ ਵਾਹਣ ਬਹਿ ਗਿਆ ਵਧੀਆ।
ਹੂੰ ਹਾਂ, ਅੱਜ ਕਹਿੰਦੇ ਕੋਈ ਡਿੱਕਾ ਨਹੀਂ ਸਾਨੂੰ। ਹੂੰ ਤੇ ਜਿਹਦੀਆਂ ਹੁਣ ਹਜੇ ਨਾ, ਜੇ ਕਿਸੇ ਦੀਆਂ ਮੱਕੀਆਂ ਮੱਕੀਆਂ ਖੜੀਆਂ ਹੋਈਆਂ ਫੇਰ?
ਕੱਲ ਨੂੰ ਜੀਰੀ ਲਾਉਣ ਵਾਲੇ ਆ ਜਾਣ, ਉਹਨਾਂ ਨੂੰ ਕਹਿ ਦਿਆਂਗੇ ਵੀ ਪਾਣੀ ਨਾ ਭਰ ਲਓ।
ਹਾਂ ਵੀ ਪਹਿਲਾਂ ਪਹਿਲਾਂ ਛੇਤੀ ਵੱਢਣੀ ਤੁਸੀਂ।
ਹਾਂ, ਪਹਿਲਾਂ ਜਾਂ ਤਾਂ ਛੇਤੀ ਵੱਢ ਲਾਂਦੇ, ਜਾਂ ਹੁਣ ਪਾਣੀ ਨਾ ਭਰ ਲਓ ਸਮਾਰ ਕੇ, ਹੋਰ ਮੂਹਰੇ ਰੂਟਾਵੇਟਰ ਲਾ ਲਓ, ਮਗਰ ਪਾਉਣ ਵਾਲੀ ਲਾ ਲਓ।
ਹਾਂ ਹਾਂ ਹੂੰ ਹੂੰ ਅਸੀਂ ਵੀ ਵਿਹਲੇ ਹੁਣ ਆ ਸਕਦੇ ਹਾਂ।
ਹੈਂ, ਅਸੀਂ ਵੀ ਵਿਹਲੇ ਆ, ਜੇ ਕਹੋਗੇ ਤਿੰਨ ਟਰੈਕਟਰ ਹੈਗੇ ਨੇ ਲਿਆਉਣੇ ਆ।
ਹੂੰ ਤੇ ਨਾਲ ਬੂਟਾ ਸਿੰਘ ਮੁਹੰਮਦ।
ਨਾਲ ਬੂਟਾ ਸਿੰਘ ਹੈਗਾ ਸਾਡੇ ਇੱਧਰ, ਇਹਦਾ ਇੱਕ ਪੈਰ ਪਤਲਾ, ਇੱਕ ਮੋਟਾ, ਇੱਕ ਪੈਰਾਂ 'ਚ ਫਰਕ ਹੈ ਇਹਦਾ, ਦੇਖੋ ਜੀ
ਹੂੰ ਪੈਰਾਂ 'ਚ ਇਹਦੇ ਥੋੜਾ ਜਿਹਾ ਫਰਕ ਪਿਆ ਪਿਆ,
ਫਰੈਂਡ ਲੜ ਗਈ ਜੀ।
ਪ੍ਰਿੰਟ ਲੜੀਏ ਕੋਈ ਫਰਕ ਹੈ ਕੋਈ?
ਨਹੀਂ ਊਂ ਫਰਕ ਹੈ ਇਹਦੀ ਲੱਤ ਵੇਲੇ ਉਦੋਂ ਬਾਅਦ ਇਹਦੀ
ਅੱਛਾ, ਤੇ ਮੂੰਹ ਲਾ ਆ ਇਹ ਤਾਂ ਲਾ ਦੇ, ਮੂੰਹ ਲਾਲ ਆ ਇਹਦਾ, ਬਾਹਾਂ ਹੋਰ ਹੀ ਬੱਗੀਆਂ ਆਈਆਂ ਹੋਈਆਂ ਪਈਆਂ ਨੇ।
ਨਾ
ਗਰਮੀ ਬਹੁਤ ਵਾਲੀ ਆ ਜੀ, ਗਰਮੀ ਵਾਲੀ ਆ,
ਹੈਂ? ਅੱਛਾ, ਤੇ ਦਾੜੀ ਵੀ ਇਹਦੇ ਅੱਧ ਪਚੱਧ ਜੀ ਆਈ ਆ, ਤੋੜੇ ਤੋੜੇ ਤੱਪੇ ਦੀ ਦਾੜੀ ਆਈ ਆ ਮੁੰਡੇ ਦੇ ਥੋੜੇ।
ਗਵਾਲੀ ਬਾਹਲੀ ਗਰਮੀ ਤਾਂ ਹੈ ਹੀ ਨਹੀਂ, ਹੱਦ ਬਜਾਦੀ ਆਈ ਹੈ ਜਿਵੇਂ ਜਿਵੇਂ ਤੋੜੇ ਪੱਕੇ ਦੀ ਫੱਕੇ ਚ ਨਹੀਂ ਹੁੰਦੀ, ਤੋੜੇ ਪੱਪੇ ਦੀ ਐ ਦਾੜੀ ਆਈ ਇਹਦੀ ਦੇ ਹੈ।
ਆ ਐ ਦਾੜੀ ਆਈ ਆ ਇਹਦੇ। ਤੇ ਗਰਮੀ ਅੱਜ ਹੈ ਜ਼ਿਆਦਾ ਯਾਰ, ਮੰਨਣੀ ਪਊ ਗੱਲ।
ਤਰੇਹਠ ਡਿਗਰੀ ਹੋਇਆ ਫਿਰਦਾ ਅੱਜ, ਤਰੇਹਠ ਡਿਗਰੀ।
ਬਾਹਲੀ ਗਰਮੀ।
ਹੂੰ
ਕਿੰਨੀ ਹੋ ਗਿਆ ਦੇਖੀ, ਕਿੰਨੀ ਹੋਇਆ ਪਿਆ ਮੈਂ ਹਾਂ ਇੱਥੇ ਖੜਾ
ਮੈਂ ਜਾਣਾ, ਮੇਰਾ ਉਹ ਦਿਹਾੜੀ ਆ ਉੱਥੇ ਫਿਰਦਾ ਉਧਰ ਇੱਕ ਹੋਰ ਆ
ਲਾਟ ਮਾਰਦਾ, ਲਾਟ ਮਾਰਦਾ ਦਿਹਾੜੀਆਂ ਤੇਰੇ ਭਾਜੀ ਹੁਣ ਵਿਚਾਰਾ ਲੱਗਿਆ ਪਿਆ ਹੋਊ ਇੰਨੀ ਗਰਮੀ 'ਚ ਉਹ।
ਲੱਗਿਆ ਪਿਆ ਉਹ।
ਲੈ
ਮੈਂ ਲੇਟਿਆ ਪਿਆ।
ਕਿੱਧਰ ਗਿਆ ਮੌਸਮ ਜਾਂ ਦਾ ਕਦਮ ਇੱਥੇ ਹੀ ਹੁੰਦਾ।
ਦਿਹਾੜੀਏ ਤੇ ਫਿਰ ਜੇ ਬਾਹਲੀ ਚਿੰਤਾ ਓਏ ਪੀਤ, ਦਿਹਾੜੀਏ ਬਾਹਲੀ ਚਿੰਤਾ ਤੇ ਆਨਲਾਈਨ ਕੈਮਰਾ ਲਵਾ ਲਾ ਬਲੂਟੁੱਥ ਵਾਲਾ, ਉਹ ਸਿਰ ਨਾ ਬੰਨ ਦਿਆ ਕਰ।
ਕਿੱਧਰ ਭੱਗ ਗਿਆ ਓਏ? ਹੂੰ ਉਹਤੇ ਲਵਾਉਨੇ ਆ ਯਾਰ। ਕਿੱਧਰ ਭੱਗ ਗਿਆ? ਇੱਥੇ ਆਉਂਦਾ ਹੁੰਦਾ ਯਾਰ। ਕਿੱਧਰ ਭੱਗ ਗਿਆ?
ਤੇ ਅੱਜ ਇਹਨੂੰ ਡੱਕ ਦੇ ਫੁੱਲ ਬਟਾ ਫੁੱਲ ਅੜ ਗਿਆ ਮੀਂਹ ਪਾਉਣੋਂ ਤੇ
ਰੇੜ ਦੀ
ਚੌਂਹਠ ਡਿਗਰੀ ਹੋਇਆ ਪਿਆ ਬਾਈ, ਚੌਂਹਠ ਡਿਗਰੀ।
ਬਣਾ ਦਿਆਂ ਗੱਲ। ਚੌਂਹਠ ਡਿਗਰੀ ਫਿਰ ਤਾਂ ਕੋਈ ਬਾਲਾ ਨਹੀਂ ਯਾਰ, ਗਰਮੀ ਬਾਹਲੀ ਲੱਗੀ ਜਾਂਦੀ।
ਹੂੰ ਕੋਈ ਵਾਲਾ ਨਹੀਂ,
ਹੈਂ?
ਛਿਆਹਠ ਤੱਕ ਤਾਂ ਕੋਈ ਬਾਹਲਾ ਨਹੀਂ ਗੱਭਰੂਆਂ ਨੂੰ, ਜੇ ਪੈਂਹਠ ਹੋ ਗਿਆ ਫਿਰ ਬਜ਼ੁਰਗਾਂ ਦੀ ਖੈਰ ਨਹੀਂ।
ਹੂੰ ਹੂੰ ਤੇ ਗੱਭਰੂ ਨਾਲ ਕਈਆਂ ਵੀ ਨਹੀਂ ਚੱਕ ਕੇ ਤੁਰ ਸਕੇ, ਉਹ ਪਈਆਂ
ਹਾਂ, ਫਿਰ ਬਜ਼ੁਰਗਾਂ ਦੀ ਖੈਰ ਨਹੀਂ ਜੇ ਪੈਂਹਠ ਹੋ ਗਿਆ।
ਹੈ ਓਏ, ਗੱਭਰੂਆਂ ਤੋਂ ਕਈਆਂ ਵੀ ਨਹੀਂ ਲੈਂਦੀਆਂ ਗਈਆਂ, ਉਹ ਪਈਆਂ ਨੇ।
ਉਹ ਕਈਆਂ ਤਾਂ ਛਾਵੇਂ ਚੱਕ ਲਏ ਓਏ, ਬਾਹੇ ਮੱਚ ਜਾਣਗੇ।
ਜਾ ਬੂਟੇ, ਬੂਟਾ ਜਾ ਨਹੀਂ ਸਕਦਾ ਨਾ।
ਬੂਟੇ ਜਾ, ਬੂਟਾ ਵੀ ਨਹੀਂ ਜਾ ਸਕਦਾ।
ਜਾਣਾ ਉਧਰ ਹੀ ਰਹਿਣਾ ਨੂੰ ਲੈ ਵਾਂਗੇ ਉੱਤੇ।
ਬੂਟੇ ਦੇ ਵਾਲ ਤਾਂ ਐ ਹੋ ਗਏ, ਹਨੇਰੀ ਆ ਕੇ ਹਟੀ ਹੁੰਦੀ ਹੈ। ਹੂੰ
ਤੋੜੇ ਤੋੜੇ ਤੇ ਪਈ ਦਾੜੀ ਇਹਦੇ ਫੱਕ ਵਾਂਗੂ
ਥੋੜੇ ਤੱਪੇ ਦੀ ਦਾੜੀ ਆਈ ਆ ਵਿਚਾਰੇ ਦੇ, ਉਹ ਵੀ ਇਹ ਹੁਣ ਗਰਮੀ 'ਚ ਬੈਠਾ ਬੈਠਾ ਮੈਨੂੰ ਲੱਗਦਾ ਪੱਟ ਲੂਗਾ, ਹੱਥ ਜੇ ਮਾਰੀ ਜਾਂਦਾ ਰਹਿੰਦਾ ਇਹ।
ਪੱਟ ਲੂਗਾ ਐਂ ਜੇ ਕਰੀ ਜਾਂਦਾ ਖਾ
ਫੇਰ ਉੱਥੇ ਹੋਏ।
ਦੋ ਵਾਰੀ ਖਦੜਾ ਤੌਲੀਆ ਫੇਰ ਲੈ, ਅੱਧੀ ਲੈ
ਤੇ ਇਹਨੂੰ ਖੱਲ ਦੇਣ ਤੇ ਦੂਰੀ ਵਾਰ ਤਵੀਆਂ ਨਾ।
ਅੱਧੀ ਲੈ ਜੇ ਖਦੜਾ ਤੌਲੀਆ ਫੇਰ ਲੈਨੇ।
ਹੂੰ ਫੇਰ ਪਾਉਣੇ ਆਪਾਂ ਹਲ।
ਉਹ ਮਿੱਲ ਪੈ ਗਿਆ ਸਾਹਮਣੇ, ਮਿੱਲ ਕੀ ਬਣ ਗਿਆ ਉਹ
ਲੈ ਪਾ ਉਹ ਤੂੰ ਉਹ ਚਲਾਉਣਾ ਤੂੰ
ਓਹੋ ਮੁੰਡਿਓ, ਕਈ ਸਾਲ ਹੋ ਗਏ ਉਹਨੂੰ ਲੱਗੇ। ਸੈਲਰ ਹੈ ਓਏ,
ਪਹਿਲਾਂ ਇਹ ਕਿੱਧਰ ਗਈਆਂ ਬੁੜੋ ਹੈਗੇ ਨੇ।
ਪਤਾ ਨਹੀਂ ਕਿੱਧਰ ਗਿਆ।
ਸੈਲਰ ਦੀਂਦਾ, ਸੈਲਰ
ਹਾਂ,
ਸੈਲਰ ਆ ਨਾ।
ਆ ਦੇ
ਸੈਲਰ ਦਾ ਰੱਲੇ ਵਾਲਾ।
ਹਾਂ
ਫੋਨ 'ਚ ਦੀਂਦਾ ਸੈਲਰ
ਹਾਂ, ਓਏ ਫੋਨ ਚ ਆ ਗਿਆ ਉਹ ਸੈਲਰ, ਆਨਲਾਈਨ ਸੈਲਰ ਮੰਗਾ ਲਿਆ ਓਏ।
ਆ ਦੇਖ ਸੈਲਰ ਆ। ਟਰੈਕਟਰ ਜਾਂ ਕਿਹਦਾ ਫਿਰਦਾ ਓਏ?
ਸੈਲਰ ਤੇ ਜਿਹੜਾ ਫਿਰਦਾ ਉਹ ਤਾਂ ਹਾਂ ਫੂਸਾ ਲਾ ਤੜਦਾ ਹੈ, ਫੂਸਾ ਲਾ ਤੜਦਾ ਫੂਸਾ
ਗੱਲ ਪੱਕੀ ਆ ਓਏ, ਗੱਲ ਪੱਕੀ ਆ। ਹੂੰ ਮਗਰ ਚੌਲਾਂ ਦੀ ਟਰਾਲੀ ਪਾਈ ਫਿਰਦਾ।
ਹੈ ਨਾ। ਹਾਂ, ਫੂਸਾ ਲਤੜੀ ਜਾਂਦਾ
ਗੱਲ ਤੇਰੀ ਠੀਕ ਆ। ਤੇ ਮੁੰਡਿਓ ਗਰਮੀਆਂ ਧੁੰਦਲਾ ਦੀਂਦਾ।
ਬੱਗਾ ਬੱਗਾ ਹੀ ਨਾ। ਜੋਗੀ ਤੋਂ ਮੈਂ ਮੀਰਾ ਪਵਾ ਲਿਆ, ਜੋਗੀ ਤੋਂ ਮੈਂ ਮੀਰਾ, ਜੋਗੀ ਤੋਂ ਮੈਂ ਮੀਰਾ ਪਵਾ ਕੇ ਲਈ ਅੱਖਾਂ 'ਚ
ਹੂੰ ਜੂੜੀ ਵਾਲਾ ਬਾਬਾ ਸਾਡੇ ਕੋਲੇ ਬੈਠਾ। ਹੂੰ
ਕਿੱਡਾ ਕਿੱਡਾ ਉਹ
ਹੂੰ ਮੂੰਗਰਾ
ਧੁੰਦਲਾ ਦਿਸੀ ਜਾਂਦਾ।
ਤੁਹਾਡੇ ਤੋਂ
ਮੂੰਗਰਾ ਮੂੰਗਰਾ
ਅੱਗੇ ਕਹਿ ਦਿੰਦੇ ਨਾ ਓਏ, ਉਹ ਮੂੰਗਰਾ ਉੱਥੋਂ ਮਿਲਦਾ ਹਜੇ ਮੈਡੀਕਲ ਤੋਂ ਚਿਪ ਚਿਪਾ ਚ।
ਜਦੋਂ ਉਹ ਹਾਂ ਹਾੜੀਆਂ ਵੜਦੇ ਹੁੰਦੇ ਤੇ ਮੂੰਗਰੇ ਮੈਂ ਵਾਲੇ ਲਿਆਉਂਦਾ।
ਹੂੰ
ਹਾਂ ਅੱਖ
ਡਰਾਈਵਰ ਸਾਹਿਬ ਵੀ ਮੈਨੂੰ ਅੱਕੇ ਲੱਗਦਾ, ਗਰਮੀ ਵਾਲੀ ਹੈ।
ਅੱਕੇ ਲੱਗਦਾ ਪਰ
ਹੁਣ ਭੱਜੂ ਇਹ।
ਨੀਵੇਂ ਵਾਲੇ ਪਾਸੇ ਲਈ ਫਿਰਦਾ, ਚੌਲਾਂ 'ਚ ਨਾ ਲਾ ਦੇ ਡਰਾਈਵਰ ਸਾਹਿਬ ਆਪਣਾ ਗਰਮੀ 'ਚ
ਜਿਹੜੇ ਹਿਸਾਬ ਨਾਲ ਬਿੰਦੇ ਝੱਟੇ ਉਰੇ ਲਿਆਉਂਦਾ, ਮੈਨੂੰ ਲੱਗਦਾ ਬੋਲ ਮਾਰੂ ਨਾ, ਮੈਨੂੰ ਲੱਗਦਾ ਬੋਲ ਮਾਰੂ ਇਹ ਆ ਜੋ।
ਹੈਂ। ਹਾਂ, ਨੀਵੇਂ ਥਾਂ 'ਚ ਨਾ ਤਾਰ ਲੈ, ਨਹਾਉਣ ਦੀ ਸਕੀਮ ਲੱਗਦੀ ਡਰਾਈਵਰ ਸਾਹਿਬ ਦੀ।
ਹੂੰ ਉਹ ਬਣ ਵਧੀਆ ਗਿਆ ਵਾਹਣ ਆਏ ਸੀ ਹਨਾ ਵੀ ਬਿੱਲਾ ਬੱਤਾ ਆ ਹਨਾ।
ਨਹੀਂ ਨਹੀਂ ਪੂਰਾ ਵਧੀਆ ਬਣ ਗਿਆ।
ਖੱਲਣ ਦੇ ਇਹਨੂੰ ਹਜੇ ਲਾਉਣ ਦੇ ਦੇ ਘੰਟਾ, ਫਿਰ ਪਾਵਾਂਗੇ ਹਲ ਨਾ, ਧੁੱਪ ਜੀ ਲੱਗ ਜੂਗੀ।
ਠੀਕ ਆ
ਚੱਲ ਵੇ ਨਹੀਂ ਉਹਦਾ ਟੱਕਰ ਤਾਂ
ਹੈ ਨਹੀਂ
ਤੇ ਜਿਹੜੇ ਹਿਸਾਬ ਨਾਲ ਗਰਮੀ ਆ ਪਈ ਤੇ ਮੀਂਹ ਆ ਸਕਦਾ ਅੱਜ ਹਨਾ।
ਮੀਂਹ ਆ ਸਕਦਾ ਬਈ, ਮੀਂਹ ਵਧੀਆ।
ਹੂੰ ਗਰਮੀ ਬਹੁਤ ਜ਼ਿਆਦੇ ਆ।
ਗਰਮੀ ਪੂਰੀ ਹੋਈ ਪਈ ਹੈ।
ਤੜਕੇ ਦਾ ਆ ਗਿਆ ਸੀ।
ਤੜਕੇ ਵਾਲਾ ਤਾਂ ਹੈ ਨਹੀਂ ਛੱਡਾ ਕਲਾਕਾਰੀ ਵਾਲਾ।
ਨਹੀਂ ਇੰਨਾ ਨਹੀਂ ਪਾ ਕੇ ਗਿਆ, ਉਹ ਪਾ ਕੇ ਤਾਂ ਗਿਆ, ਥੋੜਾ ਪਾ ਕੇ ਗਿਆ।
ਹੂੰ ਉਹ ਗਰਮੀ ਵਾਲਾ ਪਾ ਕੇ ਆ ਸਮਾਂ ਉਹ ਕਣੀਆਂ ਨਹੀਂ ਗਰਮੀ ਕਰਾਤੀ ਹੁਣ ਹਨਾ।
ਯਾਰ ਮੀਂਹ ਨਾ ਪਵੇ ਯਾਰ, ਗਰਮੀ ਕਰ ਦੂੰਗਾ ਥੋੜੀ ਯਾਰ।
ਹੈਂ
ਮੀਂਹ ਨਾ ਪਵੇ, ਗਰਮੀ ਕਰ ਦੂੰਗਾ ਤਾਂ
ਉਹ ਜਿਵੇਂ ਪਾਣੀ ਭਰਦੇ ਮਗਰ ਟੂਟੀਆਂ ਚਲੀ ਜਾਂਦੀਆਂ ਨੇ, ਗਰਮੀ ਕਰੀ
ਤੇ ਵੀ ਹੁਣ ਤੈਨੂੰ ਗਰਮੀ ਲੱਗਦੀ ਆ ਬੂਟੇ?
ਲੱਗਦੀ ਆ। ਮੀਂਹ ਪਾ ਕੇ ਗਰਮੀ ਕਰ ਦਿੰਦੇ ਨੇ।
ਨਾ। ਗਰਮੀ ਕਿੱਥੇ ਲੱਗਦੀ, ਏਸੀ ਥੱਲੇ ਬੈਠਾ ਤਾਂ ਯਾਰ, ਏਸੀ ਚੱਲੀ ਜਾਂਦਾ ਤਾਂ।
ਉਹ ਉੱਧਰ ਜਾ ਕੇ ਲੱਗੂ।
ਤੜਕੇ ਦਾ ਮੈਂ ਤੈਨੂੰ ਬੋਲ ਮਾਰ ਕੇ ਲਿਆ, ਤੂੰ ਧੁੱਪੇ ਬੈਠਾ ਜੀ।
ਹੈਂ, ਆ ਕੇ ਰੇੜੀ ਤੇ ਤੂੰ ਧੁੱਪੇ ਬਹਿ ਗਿਆ ਜੀ, ਮੈਂ ਠੰਡ ਲੱਗਦੀ ਤੈਨੂੰ।
ਉਦੋਂ ਉਹ ਚੱਲ ਗਿਆ ਸੀ ਬਾਈ ਇਹਦੇ।
ਹੂੰ।
ਉਹ ਇਹਦਾ ਪੱਚੀ ਰੁਪਏ ਨਾਲ ਚੱਲਿਆ ਹੋਇਆ ਸੀ, ਹੁਣ ਉਹ ਲੰਘ ਗਿਆ।
ਬੂਟਾ ਯਾਰ, ਬੂਟਾ ਹੈ ਤਾਂ ਕੰਮ ਵਾਲਾ ਬੰਦਾ, ਪਰ ਜੇ ਰੱਬ ਠੰਡ ਰੱਖੇ ਤਾਂ ਤਾਂ ਕੰਮ ਵਾਲਾ ਇਹ, ਊਂ ਨਹੀਂ।
ਉਹ ਪੂਰਾ ਕੰਮ ਵਾਲਾ ਗੱਲ ਕਰਕੇ ਬਾਹਰ ਨਹੀਂ ਕੰਮ। ਹਾਂ ਹਾਂ, ਨਹੀਂ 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 ਤਾਂ ਮੰਜੇ ਵਾਲਾ ਇਹ,
ਹੂੰ ਹੂੰ ਹੂੰ।
ਮੰਜੇ ਤੇ ਪੈ ਕੇ
ਤੇ ਇੱਧਰ ਜੀਰੀਆਂ ਦੇਖ ਲਓ, ਬੂਝੇ ਮਾਰ ਗਈਆਂ ਭਰਾਵੋ, ਰੇਹ ਪੂਰੇ ਕਰਤੇ।
ਖੇਡਦਾ ਵਾਲਾ ਇਹ। ਆ ਪੀਪਾ ਖੜਕਾ ਓਏ, ਤੋਤੇ ਉੱਡ ਜਾਣਗੇ ਡੇਕ ਤੋਂ।
ਹਾਂ, ਪੀਪਾ ਆ ਪਿਆ ਗਾ।
ਪੀਪਾ ਖੜਕਾ ਦੇ।
ਇਹ
ਬਿਸਕੁਟ ਆ, ਬਿਸਕੁਟ ਡੋਲਣਾ ਨਹੀਂ।
ਬਿਸਕੁਟ ਰਹਿ ਜਾ।
ਇਹ ਕੀ ਦਾ
ਪੰਜੜਾ ਚੱਕਣਾ ਕੋਈ ਸਾਪੜਾ ਵੀ ਨਾ ਬੈਠਾ ਹੋਵੇ, ਹੱਥ ਵਾਲੇ ਜਾ ਕੇ ਉਹਨੇ।
ਖਿੱਚ ਦਿਆਂਗੇ। ਗਮਾਂਡੀਆਂ ਨੇ ਰੇਹ ਪੂਰੇ ਕਰਤੇ, ਜੀਰੀ ਲਾਉਣ ਵਾਲੀ ਪਈ ਆ ਜੀ।
ਤੋੜ ਯਾਰ ਹਾਂ ਹਾਂ, ਤੇ ਆਪਣੇ ਨਾਲ ਰਲ ਜਾਣਗੇ ਜਾਂ ਕਿੰਨਾ ਦੇ
ਹੂੰ। ਰਲਣ ਨਾ ਰਲਣ, ਕੇਰਾਂ ਲਾ ਦਈਏ।
ਭੈੜੀਆਂ ਜਿਹੀਆਂ ਲੱਗਣਗੀਆਂ ਨਾ ਕਿਹੜਾ ਦਾ ਓਏ
ਕਿਉਂ ਵੀ? ਹੂੰ।
ਲੇਟ ਹੋਣਗੀਆਂ ਨਾ ਅੱਧੀਆਂ।
ਹੈ ਨਾ। ਲੇਟ ਤਾਂ ਨਹੀਂ ਆਉਂਦੀਆਂ, ਆਉਂਦੀਆਂ ਤਾਂ ਇਕੱਠੀਆਂ ਹੁੰਦੀਆਂ ਨੇ।
ਵਾਹਣ ਬਾਹੇ ਨਾ ਬਈ ਆਏ ਆ ਫਿਰ, ਜਿਹੜੀ ਇਹ ਮੱਕੀ ਦਾ ਗਰਮੈਸ਼ ਜੀ ਬਣੀ ਹੁੰਦੀ ਹੈ ਨਾ ਵਾਹਣ 'ਚ ਥੱਲੇ ਮੱਕੀ ਦੀ, ਉਹ ਨਿਕਲ ਜਾਂਦੀ ਹੈ ਵਾਹਣ ਦੀ। ਵਾਹਣ ਵਾਹੁਣਾ ਜ਼ਰੂਰੀ ਹੁੰਦਾ ਇਹ। ਚਲੋ ਜੇ ਤਾਂ ਮੀਂਹ ਨਾ ਹੀ ਹਟਦਾ ਫਿਰ ਤਾਂ ਦੇਖੋ ਕੋਈ ਸਾਰੇ ਦੀ ਗੱਲ ਨਹੀਂ ਸੀ, ਫਿਰ ਤਾਂ ਆਪਾਂ ਪਾਣੀ ਨਾਲ ਭਰ ਕੇ ਐਂ ਕੱਦੂ ਕਰ ਦਿੰਦੇ। ਤੇ ਰੱਬ ਨੇ ਥੋੜ੍ਹੀ ਜਿਹੀ ਕਿਰਪਾ ਕਰੀ, ਮੀਂਹ ਰੋਕ ਲਿਆ ਤੇ ਆਪਾਂ ਫਿਰ ਹੁਣ ਵਾਹਣ ਵਾਹ ਕੇ ਚੰਗੀ ਤਰ੍ਹਾਂ ਵੱਟਾਂ ਬੁੱਟਾਂ ਪਾ ਕੇ ਸ਼ੌਂਕ ਨਾਲ ਫੇਰ ਉਹ ਕਰਾਂਗੇ। ਇੱਕ ਦੋ ਦਿਨਾਂ ਨਾਲ ਫਰਕ ਕੋਈ ਨਹੀਂ ਪੈਂਦਾ ਬਈ, ਵੀ ਛੇਤੀ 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 ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਇੱਕ ਦਿਨ ਲੇਟ ਲਾ ਲਾਂਗੇ, ਪਰ ਵੱਟਾਂ ਬੁੱਟਾਂ ਵਧੀਆ ਤਕੜੀਆਂ ਹੋਣ ਤੇ ਮੀਂਹ ਮੂੰਹ ਪਵੇ, ਆਪਾਂ ਮੀਂਹ ਦਾ ਪਾਣੀ ਜੀਰੀ 'ਚ ਖੜਾ ਸਕਦੇ ਹਾਂ ਵਧੀਆ। ਤੇ ਜੇ ਵੱਟਾਂ ਹੀ ਕਮਜ਼ੋਰ ਆ ਬਈ ਫਿਰ ਟੁੱਟੀ ਜਾਣਗੀਆਂ ਤੇ ਵਾਹਣ ਥੋੜ੍ਹੇ ਜਿਹੇ ਉੱਚੇ ਨੀਵੇਂ ਜਿਹੇ ਨੇਗੇ, ਤਾਂ ਕਰਕੇ ਵੱਟਾਂ ਆਪਾਂ ਨੂੰ ਐਂ ਬਣਾਉਣੀਆਂ ਪੈਂਦੀਆਂ ਨੇ। ਤੇ ਜੀਰੀ ਵਧੀਆ ਨਿਕਲਦੀ ਆ। ਜਿਵੇਂ ਛੱਬੀ ਲਾਵਾਂਗੇ ਆਪਾਂ ਤੇ ਜੀਰੀ ਆਪਣੀ ਪਝੱਤਰ ਤੋਂ ਅੱਸੀ ਤੋਂ ਘਟਦੀ ਨਹੀਂ, ਵੱਧ ਭਾਵੇਂ ਜਾਵੇ ਘਟਦੀ ਹੈ ਨਹੀਂ, ਚਾਹੇ ਦਸ ਦਿਨ ਲੇਟ ਲਾ ਦਈਏ, ਪਰ ਫੱਕ ਕੱਚੀ ਹੋਵੇ। ਜੇ ਫੱਕ ਪੱਕ ਗਈ ਫਿਰ ਉੱਨੀ ਇੱਕੀ ਦਾ ਫਰਕ ਪੈ ਜਾਂਦਾ ਗਾ, ਤੇ ਉਹ ਕੋਈ ਫਰਕ ਨਹੀਂ ਪੈਂਦਾ, ਝੋਨੇ ਵਧੀਆ ਨਿਕਲਦੇ ਨੇ, ਕੋਈ ਐਂ ਨਹੀਂ। ਮੱਕੀ ਦਾ ਵੀ ਦੇਖੋ ਕੱਦ ਕਾਠ ਵਧੀਆ ਸੀ, ਵਧੀਆ ਤਿਆਰ ਹੋ ਗਿਆ ਆਪਣੇ ਖੁੱਲ੍ਹਾ ਡੁੱਲਾ। ਤੇ ਬੂਟਾ ਇੱਧਰ ਗਰਮੀ ਮੰਨ ਰਿਹਾ ਪੂਰੀ ਫੁੱਲ। ਬੂਟੇ ਨੂੰ ਆਖਿਆ ਮਖਾ ਬਾਟੀ ਜੀ ਬਸ ਸਿਰੇ ਲਾ ਲਾ, ਤੇ ਫਿਰ ਚੱਲਦੇ ਆਂ ਪਾਣੀ ਪੂਣੀ ਪੀ ਕੇ ਉੱਥੇ ਘੰਟਾ ਆਰਾਮਦਾਰੀ ਕਰ ਲਾਂਗੇ। ਤੇ ਗਰਮੀ ਹੋਈ ਪਈ ਬਾਹਲੀ।
ਤੇ ਚਾਹ ਚੂ ਪੀ ਕੇ ਆਪਾਂ ਦੋ ਵਾਲੀ ਫੇਰ ਹਲਾਂ ਨਾਲ ਵਾਹ ਕੇ ਵੱਟਾਂ ਪਾ ਦਿਆਂਗੇ, ਸੈੱਟ ਕਰ ਦਿਆਂਗੇ ਤੇ ਫਿਰ ਦੋਨੇ ਮੋਟਰਾਂ ਛੱਡ ਦਿਆਂਗੇ। ਜੇ ਲਾਈਟ ਨਾ ਉੱਡੀ ਦੋ ਵਜੇ ਤਾਂ ਭਰ ਦਿਆਂਗੇ ਵਾਹਣ, ਭਰ ਕੇ ਤੇ ਆਪਾਂ ਕੱਦੂ ਕਰ ਦਿਆਂਗੇ। ਰੇਹ ਪਾਉਣਾ ਹੁਣ ਮੁਸ਼ਕਲ ਹੋ ਗਿਆ, ਰੂੜੀ ਦਾ ਰੇਹ ਹੋਇਆ ਵੀ ਬਹੁਤ ਪਿਆ ਸੀ, ਸੱਤ ਅੱਠ ਟਰਾਲੀਆਂ ਹੋਈਆਂ ਪਈਆਂ ਸੀ ਕਿੱਲੇ ਵਾਹਣ 'ਚ ਪਾ ਦਿੰਦੇ ਤੇ ਕੁਛ ਨਾ ਕੁਛ ਫਾਇਦਾ ਤਾਂ ਹੁੰਦਾ। ਤੇ ਪਰ ਬਾਕੀ ਹੁਣ ਨਾ ਤਾਂ ਲੇਬਰ ਮਿਲਦੀ ਆ ਲਾਹੁਣ ਵਾਲੀ ਤੇ ਕਰਾਹ ਨਾ ਫਿਰ ਬਈ ਊਂ ਨਹੀਂ ਸੈੱਟ ਆਉਣਾ, ਗਿਲੇ ਚੜਨਗੇ, ਰੇਹ ਖਿੱਲਰਨਾ ਨਹੀਂ ਵਧੀਆ। ਤਾਂ ਕਰਕੇ ਆਪਾਂ ਰੇਹ ਦੀ, ਰੂੜੀ ਦੇ ਰੇਹ ਦੀ ਕਰਤੀ ਰਾਇ ਕੈਂਸਲ, ਉਹ ਨਹੀਂ ਪਾਉਂਦੇ ਤੇ ਆਪਾਂ ਬਸ ਐਵੇਂ ਝੋਨਾ ਲਾ ਦਿਆਂਗੇ। ਬਾਅਦ ਚ ਪੰਜ ਛੇ ਦਿਨਾਂ ਬਾਅਦ ਆਪਾਂ ਅੱਧਾ ਅੱਧਾ ਗੱਟਾ ਲਾ ਦਿਆਂਗੇ ਯੂਰੀਏ ਦਾ, ਕੋਈ ਚੱਕਰ ਨਹੀਂ ਤੇ ਵਧੀਆ ਚੱਲ ਪਊ ਰੱਬ ਦੀ ਕਿਰਪਾ ਨਾਲ। ਤੇ ਜਿਹੜਾ ਵਾਹਣ ਵਾਹਿਆ ਗਿਆ ਬਈ, ਇਹ ਰੇਹ ਵਾਲਾ ਕੰਮ ਹੀ ਹੋ ਗਿਆ ਤੇ ਉਹੀ ਦੱਪੜ ਵਾਹਣ 'ਚ ਕੱਦੂ ਕਰਨਾ, ਫਿਰ ਉਹ ਗੱਲ ਨਹੀਂ ਬਣਦੀ। ਤੇ ਗਾਹਾਂ ਫਿਰ ਬਈ ਆਪਾਂ ਕਣਕ ਬੀਜਣ ਦੀ ਕਾਹਲ ਕਰਨ ਲੱਗ ਜਾਂਦੇ ਹਾਂ, ਕਣਕ ਬੀਜਦੀ ਕਣਕ ਬੀਜਦੀ ਵਾਹਣ ਫੇਰ ਨਹੀਂ ਵਾਹਿਆ ਜਾਂਦਾ। ਬੈਠੇ ਜੀ ਆਪਾਂ ਬੀਜ ਦਿੰਦੇ ਹਾਂ, ਚਾਹੇ ਆਪਾਂ ਸੁਪਰ ਸੀਡਰ ਨਾਲ ਹੀ ਬਿਜਾ ਦਈਏ ਤਾਂ ਵੀ ਸੁਪਰ ਸੀਡਰ ਬਾਈ ਹਲਾਂ ਜਿੰਨਾ ਡੂੰਘਾ ਨਹੀਂ ਜਾਂਦਾ, ਜਿਹੜੀ ਹਲਾਂ ਦੀ ਵਹਾਈ ਆ। ਤੇ ਸੁਪਰ ਸੀਡਰ ਰੂਟਾਵੀਟਰ ਇਹ ਚੀਜ਼ ਅਲੱਗ ਰਹਿ ਗਈ, ਜਿਹੜੀ ਹਲਾਂ ਵਾਲੀ ਵਹਾਈ ਅਸਲ ਤਾਂ ਹਲ ਨਾਲ ਹੀ ਬਣੀ ਹੋਈ ਹੈ, ਇਹੀ ਅਸਲ ਪਲਾਈ ਵਾਹਣ ਨੂੰ ਦਿੰਦਾ ਗਾ। ਤਾਂ ਕਰਕੇ ਆਪਾਂ ਹੁਣੀ ਵਾਹਣ ਵਧੀਆ ਖੱਲ ਦਿਆਂਗੇ ਤੇ ਫਿਰ ਕਣਕ ਵੇਲੇ ਜੀਰੀ ਬਸ ਵੱਢੀ, ਕਣਕ ਵੇਲੇ ਫਿਰ ਵਾਹੁਣ ਦੀ ਲੋੜ ਨਹੀਂ ਪੈਂਦੀ, ਐਂ ਬੀਜਦੇ ਚਾਹੇ। ਤੇ ਜੇ ਉਦੋਂ ਵੀ ਫਿਰ ਬਈ ਐਂ ਬੀਜਦੇ ਕਣਕ ਫਿਰ ਬਹੁਤ ਵਾਹਣ ਦੱਪੜ ਹੋ ਜਾਂਦਾ ਜਮੀ, ਵਾਹਣ ਖੁੱਲਣੋਂ ਹਟ ਜਾਂਦਾ ਹੈਗਾ ਤੇ ਫਸਲ ਫਿਰ ਥੋੜ੍ਹੀ ਜਿਹੀ ਕਮਜ਼ੋਰੀ ਰਹਿਣ ਲੱਗ ਜਾਂਦੀ ਹੈ, ਝਾੜ ਘਟਾ ਜਾਂਦੀ ਹੈ। ਤਾਂ ਕਰਕੇ ਆਪਾਂ ਵਾਹਾਂਗੇ ਐਂ ਲਾਤੜ ਲਾਤੜ ਵੱਟਾਂ ਵਧੀਆ ਬਣਾ ਕੇ, ਬਾਅਦ 'ਚ ਆਪਾਂ ਨੂੰ ਡਿੱਕਾ ਨਾ ਪਵੇ। ਤੇ ਆਹ ਖੱਬਲ ਤੇ ਆਪਾਂ ਮਾਰ ਦਿਆਂਗੇ ਖੱਬਲ ਵਾਲੀ, ਵਿੱਚ ਹੀ ਮਚਾ ਦਿਆਂਗੇ ਇਹਨੂੰ। ਹੈਂ ਇਹ ਤੇ ਇਹ ਤੇ ਤਾਂ ਬਸ ਆ ਸਿੱਧੀ ਜਿਹੀ ਕਰ, ਬੱਦਲ ਹੋ ਗਏ ਹੁਣ, ਖਿੱਚਦੇ ਕੰਮ ਨੂੰ। ਦੋ ਵੱਜ ਗਏ, ਬੂਟਾ ਬਣਾ ਰਿਹਾ ਚਾਹ ਤੇ ਆਪਾਂ ਤਵੀਆਂ ਨਾਲ ਵਾਹਤਾ, ਟਰੈਕਟਰ ਵਗ ਗਿਆ ਤੇ ਹਲਾਂ ਨਾਲ ਲਾ ਦਿਆਂਗੇ ਗੇੜੇ। ਲਾਈਟ ਚੱਲੀ ਜਾਂਦੀ ਹੈ। ਤੇ ਇਹ ਆਪਣਾ ਬਾਈ ਫਿਲਟਰ ਫਿਲਟਰ ਹੈ ਤੇ ਪਾਣੀ ਬਹੁਤ ਠੰਡਾ ਇਹਦਾ, ਜਿੰਨਾ ਕਹਿ ਦੂੰ ਉਨਾ ਠੰਡਾ ਪਾਣੀ ਆ, ਪੀਣ 'ਚ ਸਵਾਦ ਹੈ। ਆਹ ਦੇਖੋ ਬੈਂਡ ਨੂੰ ਵੀ ਸੇਮ ਆਈ ਪਈ ਹੈਗੀ, ਇੰਨਾ ਜ਼ਿਆਦਾ ਠੰਡਾ ਪਾਣੀ ਹੈ।
ਬਹੁਤ ਵਧੀਆ ਪਾਣੀ ਹੈ। ਫਿਲਟਰ ਕਿਤੇ ਕਿਤੇ ਰਹਿ ਗਏ ਕੋਈ, ਤੇ ਹਜੇ ਫਸਲ ਨੂੰ ਇੰਨਾ ਦਿੱਕਤ ਵਾਲੀ ਗੱਲ ਹੋਈ ਨਹੀਂ। ਤੇ ਉਹ ਆਸੇ ਪਾਸੇ ਆਪਣੇ ਇੱਕ ਦੋ ਫਿਲਟਰ ਨੇ, ਬਾਕੀ ਕੈਵਟੀਆਂ ਨੇ, ਤੇ ਵਧੀਆ ਚੱਲੀ ਜਾਂਦਾ ਪਾਣੀ। ਬਾਈ ਘਰੋਂ ਲਿਆਉਣ ਦੀ ਲੋੜ ਨਹੀਂ, ਬਰਫ਼ ਲਿਆਉਣ ਦੀ ਲੋੜ ਨਹੀਂ। ਜਦੋਂ ਲਾਈਟ ਹੁੰਦੀ ਹੈ ਨਾ ਦਿਨੇ, ਫਿਰ ਤਾਂ ਗੱਲ ਹੀ ਬਣ ਜਾਂਦੀ ਆ। ਆਹ ਬੂਟਾ ਬਣਾ ਰਿਹਾ ਚਾਹ। ਤੇ ਗਰਮੀ ਅੱਜ ਹੋ ਗਈ ਜ਼ਿਆਦੇ, ਸਵੇਰੇ ਕਣੀਆਂ ਜਿਹੀਆਂ ਪਾਤੀਆਂ ਸੀ ਰੱਬ ਨੇ, ਤੇ ਬਾਅਦ ਚ ਫਿਰ ਗਰਮੀ ਬਾਹਲੀ ਹੋ ਗਈ। ਤੇ ਲੂਡਰ ਵਾਲੇ ਨੂੰ ਕਹਿ ਕੇ ਆਏ ਆਪਾਂ, ਜੇ ਆਊਗਾ ਸ਼ਾਮ ਨੂੰ ਚਾਰ ਤੇ ਪਾਵਾਂਗੇ ਮਿੱਟੀ, ਦੱਬ ਦਿਆਂਗੇ ਹੁਣ ਇਹਨੂੰ ਚੰਗੀ ਤਰ੍ਹਾਂ। ਫਲ ਚੱਕਦੀ ਆਉਂਦੀ ਆ ਦੁਬਾਰਾ ਦੁਬਾਰੇ ਤੋਂ, ਬੇਰ ਲੱਗਣੇ ਸਟਾਰਟ ਹੋ ਜਾਣਗੇ ਹੁਣ, ਪੂਰਾ ਫਲ ਚੱਕਦੀ ਆਉਂਦੀ ਹੈ। ਤੇ ਖੇਤ ਵਾਲਾ ਮਾਹੌਲ ਤੇ ਘਰ ਵਾਲਾ ਮਾਹੌਲ ਬਈ ਬਹੁਤ ਫਰਕ ਹੈ। ਜਿਹੜਾ ਖੇਤ ਆ ਕੇ ਇੱਥੇ ਕੰਮ ਕਾਰ ਕਰੋ, ਕਦੋਂ ਮਰਜ਼ੀ ਛਾਵੇਂ ਬੈਠੋ, ਵਧੀਆ ਹਵਾ ਲੱਗਦੀ ਹੈ ਤੇ ਮੋਟੀ ਕੋਈ ਮਾੜੀ ਨਹੀਂ, ਕੁਛ ਨਾ ਕੁਛ ਤਾਂ ਖੇਤੀ ਦਿੰਦੀ ਹੋਈ ਆ ਬਈ ਫਿਰ। ਹੂੰ ਸਭ ਕੁਛ ਖੇਤੀ ਦੇ ਸਾਰੀ ਆ। ਆਪਾਂ ਬੱਚਿਆਂ ਨੂੰ ਕਹਿ ਦਿੰਦੇ ਨਾ ਖੇਤ ਨਾ ਲਿਜਾਓ, ਖੇਤ ਇਹ ਖੇਤ ਜਾਣਾ ਗਿੱਝ ਜੂਗਾ ਜੀ, ਇਹ ਐਂ ਗਿੱਝ ਜੂਗਾ। ਉਹ ਫਿਰ ਜਵਾਕ ਜਿਹਨੂੰ ਆਪਾਂ ਜਦੋਂ ਖੇਤ ਦੀ ਕੋਈ ਨੌਲੇਜ ਹੀ ਨਹੀਂ ਹੋਣੀ, ਉਹ ਜਵਾਕ ਫਿਰ ਬਈ ਅੱਡਿਆਂ 'ਤੇ ਬੈਠੂ, ਮੋੜਾਂ 'ਤੇ ਖੜੂ। ਜੇ ਨਾ ਆਏਂ ਆ ਵੀ ਨੌਕਰੀ ਤਾਂ ਦੇਖੋ ਪੱਕੀ ਮਿਲਦੀ ਵੀ ਨਹੀਂ, ਆਪਾਂ ਕਹਿ ਦਈਏ ਵੀ ਨੌਕਰੀ ਮਿਲ ਜੂ, ਨੌਕਰੀ ਨਹੀਂ ਮਿਲਦੀ। ਅਤੇ ਬੱਚਿਆਂ ਨੂੰ ਖੇਤੀ ਦਾ, ਮੱਝਾਂ ਦਾ ਸਾਰੇ ਕੰਮ ਆਉਣੇ ਚਾਹੀਦੇ ਆ। ਜਵਾਕ ਪੜ੍ਹਨ ਦੇ ਪੜ੍ਹੇ ਵੀ ਅਤੇ ਨਾਲ ਨਾਲ ਪੜ੍ਹਾਓ ਵੀ, ਧਿਆਨ ਦਿਓ ਪੜ੍ਹਾਈ ਬੰਨੀ ਵੀ। ਪਰ ਐਂ ਨਹੀਂ ਹੈਗਾ ਇਕੱਲਾ ਆਪਾਂ ਪੜ੍ਹਾਈ 'ਤੇ ਛੱਡ ਦਿਓ ਅਤੇ ਉਹਨੂੰ ਹੋਰ ਕੋਈ ਚੀਜ਼ ਦੀ ਨੌਲੇਜ ਨਾ ਹੋਵੇ, ਅਤੇ ਫਿਰ ਜਵਾਕ ਕਾਸੇ ਜੋਗਰਾ ਨਹੀਂ ਰਹਿੰਦਾ ਬਈ। ਅਤੇ ਤਾਂ ਕਰਕੇ ਜਵਾਕਾਂ ਨੂੰ ਖੇਤੀ ਦਾ ਵੀ ਭੁੱਸ ਹੋਵੇ, ਟਰੈਕਟਰਾਂ ਦਾ ਸ਼ੌਂਕ ਹੋਵੇ, ਅਤੇ ਫਿਰ ਜਵਾਕ ਪੁੱਠੇ ਪਾਸਿਆਂ 'ਚ ਨਹੀਂ ਜਾਂਦਾ, ਨਸ਼ੇ ਪੱਤੇ ਨਹੀਂ ਲੱਗਦਾ। ਚਾਹ ਪੀਂਦੇ ਹਾਂ, ਰੋਟੀ ਖਾਂਦੇ ਹਾਂ। ਓਕੇ ਜੀ।